ਕਿਸ ਤਰ੍ਹਾਂ ਦੀ ਸਰਕਾਰ ਇਸ ਵਾਰ ਲੋਕ ਜਿਹੜੀ ਚੁਣਨਾ ਚਾਹੁੰਦੇ ਆ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ VOTING ਹੋ ਰਹੀ ਹੈ?
ਦੇਖੋ ਜੀ, ਮੌਜੂਦਾ ਸਰਕਾਰ ਦੇ ਮੁਤਾਬਕ ਤਾਂ ਇੱਥੇ ਕੋਈ ਮਾਹੌਲ ਹੈ ਨਹੀਂ ਹਜੇ। ਜਿਹੜੀ VOTING ਆ ਆਪਣੀ ਫਿਲਹਾਲ ਪਿਛਲੇ ਜਿੰਨੇ ਵੀ 5 ਸਾਲਾਂ ਤੋਂ ਲਾ ਲਓ, 7 ਸਾਲਾਂ ਤੋਂ ਲਾ ਲਓ, ਜਿਹੜੇ ਕੰਮ ਹੋਏ ਨੇ ਉਹਨਾਂ ਦੇ ਮੁਤਾਬਕ ਹੀ ਲੋਕ ਜਵਾਬ ਦੇਣਗੇ। ਪਹਿਲਾਂ ਕੈਪਟਨ ਮੌਕੇ ਦੇ 5 ਸਾਲ ਸੀ, ਉਹਨਾਂ 'ਚ ਵੀ ਲੋਕਾਂ ਨੇ ਕੰਮ ਦੇਖ ਲਏ। ਜਿਹੜੇ ਹੁਣ ਦੇ 2 ਸਾਲਾਂ ਤੋਂ 3 ਸਾਲ ਤੋਂ ਚੱਲਦੇ ਆ ਉਹ ਵੀ, ਤੇ ਜਿਹੜੇ ਹੁਣ ਦੀ ਜਵਾਬਦਾਰੀ ਆ ਉਹ ਵੋਟਾਂ ਦੇ ਵਿੱਚ ਲੋਕ ਦੇਣਗੇ। ਤੇ ਲੋਕਾਂ ਨੇ ਦੁਬਾਰਾ ਅਕਾਲੀ ਦਲ ਨੂੰ ਪਸੰਦ ਕੀਤਾ, ਜਿਹੜੀ ਆਵਾਜ਼ ਆ ਉਹ ਅਕਾਲੀ ਦਲ ਦੀ ਆਊਗੀ ਤੇ ਅੱਗੇ ਵੀ ਅਕਾਲੀ ਦਲ ਹੀ ਚੱਲੂਗੀ। ਤੇ ਠੋਕ ਕੇ ਵਜਾ ਕੇ ਐਨ ਵਧੀਆ ਅਕਾਲੀ ਦਲ ਦਾ ਬੂਥ ਚੱਲ ਰਿਹਾ ਸਾਡਾ, ਤੇ ਲੋਕ ਸਾਨੂੰ ਵਧੀਆ ਹੁੰਗਾਰਾ ਦੇ ਰਹੇ ਨੇ। ਪਰਮਾਤਮਾ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਸਭ ਕੁਝ ਹੋ ਰਿਹਾ।